ਤੇ ਦਿੱਲੀ ਤੇ ਜਾਣਾ ਆ ਜਿਹਦੇ ਵੀ ਪੱਟਾਂ ਚ ਜੋਰ ਹੈਗਾ ਰੋਕ ਲੋ ਕਿਉਂਕਿ ਅਸੀਂ ਪੱਟਾਂ ਨੂੰ ਜੋਰ ਲਾ ਲਿਆ ਵਾ ਉਹਨੇ ਕਹਿੰਦੇ ਕਹਿੰਦੇ ਤੁਹਾਡੀ ਤਿਆਰੀ ਕਿਦਾਂ ਦੀ ਆ ਮੈਂ ਕਿਹਾ ਸਾਡੀ ਛੱਟੋ ਉਹਨਾਂ ਨੂੰ ਪੁੱਛੋ ਤੁਹਾਡੀ ਤਿਆਰੀ ਕਿਦਾਂ ਦੀ ਛਤਰਖਾਨ ਨੂੰ ਅਸੀਂ ਤਾਂ ਪੂਰੇ ਤਿਆਰ ਬੈ ਤਿਆਰ ਆ ਸਾਡੇ ਕੋਲ ਜੀਸੀਬੀ ਵੀ ਹੈਗੀ ਆ ਸਾਡੇ ਕੋਲ ਨੌਜਵਾਨ ਵੀ ਹੈਗੇ ਆ ਠੀਕ ਆ ਸਾਡੇ ਕੋਲ ਹੌਸਲੇ ਵੀ ਭਰਪੂਰ ਆ ਬਾਈ ਜਕਾਰਾ ਲਾਓ ਇੱਕ ਦੇਖ ਲਿਆ ਜੀ ਤਿਆਰੀਆਂ ਸਾਡੀਆਂ ਪੂਰੀਆਂ ਪੂਰੀਆਂ ਵੇਟ ਤੇ ਆਗੂਆਂ ਦੇ ਹੰਕ ਹਾਸ ਫੈਸਲੇ ਦੀ ਤੇ 11 ਵਜੇ ਦੀ ਪੂਰੀ ਦੇਖੋ ਆਗੂਆਂ ਦੇ ਫੈਸਲੇ ਦੀ ਵੇਟ ਆ 11 ਵਜੇ ਦੀ ਵੇਟ ਆ ਮੈਨੂੰ ਤੇ ਨਹੀਂ ਲੱਗਦਾ ਮੈਨੂੰ ਰਾਤ ਨੀਂਦ ਆਊਗੀ ਜਿੱਦਾਂ ਦਾ ਮਾਹੌਲ ਬੜਿਆ ਪਿਆ ਮੈਂ ਤੇ ਬਾਬਾ ਮੈਂ ਰਾਤੀ ਬਾਸ ਚੰਡੀ ਦੀ ਵਾਰ ਕਰੀ ਜਾਣੀ ਤੇ ਸਵੇਰੇ ਚੰਡੀ ਵਾਈ ਜਾਣੀ ਆ ਜੇ ਅੱਗੇ ਆਏ ਕਿਉਂਕਿ ਬਾਬਾ ਪਹਿਲੀ ਗੱਲ ਨਾਲ ਅਸੀਂ ਚਾਹੁੰਦੇ ਨਹੀਂ ਕਿ ਆਪਸ ਵਿੱਚ ਲੜੀਏ ਜੇ ਉਹ ਥਰੂ ਗੈਸ ਸਿਟਦੇ ਨੇ ਜਾਂ ਡਰਾਉਨ ਰਾਹੀਂ ਥਰੂ ਗੈਸਿਟ ਦੇਣੇ ਜਾਂ ਉਹ ਹਿਸ਼ਾਰ ਕਰਦੇ ਨੇ ਉਹਦੇ ਲਈ ਕੀ ਤਿਆਰੀ ਆ ਤੁਹਾਡੀ ਪਹਿਲਾਂ ਇਹ ਦੱਸੋ ਆ ਜਿਹੜਾ ਅਟੈਕ ਇਹਨਾਂ ਨੇ ਕੀਤਾ ਕਿੰਨੇ ਦਿਨ ਪਹਿਲਾਂ ਕੀਤਾ ਸੀ ਤਿੰਨ ਚਾਰ ਦਿਨ ਪਹਿਲਾਂ ਕੀਤਾ ਸੀ ਅਸੀਂ ਤਿੰਨ ਚਾਰ ਦਿਨਾਂ ਦੇ ਵਿੱਚ ਤਿਆਰੀ ਕਰ ਲਈ ਹੋਈ ਆ ਉਹ ਦੇਦੋ ਬਚਨ ਦੀ ਵੀ ਤੇ ਇਹਨਾਂ ਨੂੰ ਭਜਾਉਣ ਦੀ ਵੀ ਅਸੀਂ ਭਾਜੀ ਗੋਲੀਆਂ ਤੋਂ ਨਹੀਂ ਡਰਦੇ ਅਸੀਂ ਤੋਪਾ ਦੇ ਅੱਗੇ ਜਾ ਕੇ ਖੜਨ ਵਾਲੇ ਸਿੰਘ ਆ ਠੀਕ ਆ ਅਸੀਂ ਗੋਲੀਆਂ ਤੋਂ ਨਹੀਂ ਡਰਦੇ ਯਾਦ ਰੱਖੋ ਡਰਨਾ ਤੇ ਇਹਨਾਂ ਨੂੰ ਚਾਹੀਦਾ ਸਾਡੇ ਤੋਂ ਠੀਕ ਆ ਅਸੀਂ ਕਾ ਲਿਆ ਇਹਨਾਂ ਦੇ ਲਈ ਜੇ ਸਾਨੂੰ ਰੋਕਣ ਦੀ ਕੋਸ਼ਿਸ਼ ਕਰਨਗੇ ਕੁੱਤੀ ਦੇ ਜਿਵੇਂ ਗਲੀ ਚੋਂ ਕੁੱਤੀ ਨਹੀਂ ਭਾਜੀਦੀ ਹਲਕੀ ਹੋਈ ਜੇ ਉਹਦੇ ਡਾਂਗ ਵਿੱਚ ਲੱਗੇ ਉਹਦਾ ਭੱਜਣਗੇ ਜਿਹੜਾ ਵਿਚੋਲਣ ਬਣਿਆ ਫਿਰਦਾ ਨਾ ਕੀ ਨਾਂ ਇਹਦਾ ਭਗਵੰਤ ਮਾਨ ਠੀਕ ਆ ਇੱਥੇ ਲੋਕਾਂ ਨੂੰ ਰੋਕਣ ਵਾਸਤੇ ਟਰਾਲੇ ਲਾ ਰਿਆ ਵਾ ਠੀਕ ਆ ਕੈਨਰ ਲਾ ਰਿਆ ਮਿੱਟੀ ਦੇ ਤੋਏ ਪੁੱਟੰਦਿਆ ਇਹ ਹਰਿਆਣੇ ਵਾਲੇ ਤੇ ਪੁੱਟਨੇ ਪੁੱਟੇ ਆ ਜੇ ਸਾਨੂੰ ਰੋਕਣ ਦੀ ਕੋਸ਼ਿਸ਼ ਕੀਤੀ ਪੰਜਾਬ ਚ ਤੇ ਅਸੀਂ ਉੱਥੇ ਵੀ ਪਟਾਂਗੇ ਜੇ ਇਹ ਕਿਸਾਨੀ ਛੱਡ ਦੇਣ ਇਹਦੇ ਭੁੱਖੇ ਮਰ ਜਾਣਗੇ ਠੀਕ ਆ ਰਜਾਇਨ ਇਹਨਾਂ ਨੂੰ ਦੇਣਾ ਚਾਹੀਦਾ ਕੇ ਉਹ ਥਰੂ ਗੈਸ ਸਿੜਦੇ ਨੇ ਜਾਂ ਡਰੋਨ ਰਾਹੀਂ ਥਰੂ ਐਸਿਡ ਦੇਣੇ ਜਾਂ ਉਹ ਹਿਸ਼ਾਰ ਕਰਦੇ ਨੇ ਗੋਲੀਆਂ ਦੀ ਕਰਦੇ ਨੇ ਪਲਾਸਟਿਕੀ ਗੋਲੀਆਂ ਨੇ ਕੀਤੀ ਆ ਉਹਦੇ ਲਈ ਕੀ ਤਿਆਰੀ ਆ ਤੁਹਾਡੀ ਪਹਿਲਾਂ ਇਹ ਦੱਸੋ ਆ ਜਿਹੜਾ ਅਟੈਕ ਇਹਨਾਂ ਨੇ ਕੀਤਾ ਸੀ ਕਿੰਨੇ ਦਿਨ ਪਹਿਲਾਂ ਕੀਤਾ ਸੀ 3-4 ਦਿਨ ਚਾਰ ਦਿਨ ਪਹਿਲਾਂ ਕੀਤਾ ਸੀ 3-4 ਦਿਨ ਪਹਿਲਾਂ ਕੀਤਾ ਸੀ ਅਸੀਂ 3-4 ਦਿਨਾਂ ਦੇ ਵਿੱਚ ਤਿਆ ਉਹ ਦੇ ਦੋ ਬਚਨ ਦੀ ਵੀ ਤੇ ਇਹਨਾਂ ਨੂੰ ਭਜਾਉਣ ਦੀ ਵੀ ਗਾਜ ਵਾਜ ਕੇ ਜਕਾਰੇ ਗੁਜਾਵੇ ਨਿਆਲ ਹੋ ਜਾਵੇ ਫਤਿਹ ਪਾਵੇ ਸਤਿ ਸ਼੍ਰੀ ਅਕਾਲ ਬਲੇ ਸੋਨਹਿਾ ਚਮਕੌਰ ਦੀ ਗਲੀ ਦੇ ਵਿੱਚ ਬੈਠੇ ਹੀ 10 ਲੱਖ ਫੌਜਾਂ ਬਾਹਰ ਖਲੋਤੀਆਂ ਸੀ ਤੇ ਕਹਿੰਦੇ ਜਦੋਂ ਗੁਰਗੋਬਿੰਦ ਸਿੰਘ ਮਹਾਰੇ ਤਾਲੀ ਮਾਰ ਕੇ ਚਲੇ ਤੇ ਉੱਥੇ ਇੱਕ ਜਕਾਰਾ ਛੱਡਿਆ ਕੇਲੇ ਦੇ ਵਿੱਚ ਜਦੋਂ ਜਕਾਰਾ ਛੱਡਿਆ ਮੁਗਲ ਜਿਹੜੀ ਕਹਿੰਦੀ ਮੈਨੂੰ ਨਹੀਂ ਲੱਗਦਾ ਇੱਥੇ 40 ਸਿੰਘ ਹੈ ਇੱਥੇ 4-5000 ਸਿੰਘ ਅੰਦਰ ਬੈਠੇ ਆ ਸੋ ਸਾਡੇ ਜਕਾਰਿਆਂ ਦੇ ਨਾਲ ਉਸ ਟਾਈਮ ਦੀ ਸਰਕਾਰ ਮੁਗਲ ਡਰ ਗਈ ਇਹ ਜਿਹੜੀ ਖੇਦੀ ਮੂਲੀ ਨੇ ਫੂਕ ਮਾਰ ਕੇ ਅਸੀਂ ਉਡਾ ਦਈਏ ਜਿੱਥੇ ਅਸੀਂ ਖੜੇ ਆ ਇਹ ਕੋ ਚਾਈਨਾ ਜਾਂ ਭਾਰਤ ਦਾ ਬਾਰਡਰ ਨਹੀਂ ਹੈ ਤੇ ਸਿਰਫ ਸਾਡੇ ਇੰਡੀਆ ਦਾ ਬਾਰਡਰ ਆ ਉਧਰਲੇ ਪਾਸੇ ਹਰਿਆਣਾ ਜਿਹੜਾ ਆ ਉਹ ਵੀ ਸਾਡਾ ਭਾਈ ਆ ਇੱਧਰ ਸਾਡੇ ਕਿਸਾਨ ਖੜੇ ਨੇ ਸੋ ਹੁਣ ਅਸੀਂ ਖੜੇ ਆ ਸ਼ੰਭੂ ਬਾਰਡਰ ਤੇ ਸੋ ਕਿਸਾਨ ਦੇਖ ਸਕਦੇ ਆ ਲੱਖਾਂ ਦੀ ਗਿਣਤੀ ਵਿੱਚ ਐ ਕਿਉਂਕਿ ਕਹਿੰਦੇ ਸਿੰਘ ਤੇ ਇੱਕ ਹੀ ਇਕੱਲਾ ਸਵਾ ਲੱਖ ਬਰਾਬਰ ਹੈ ਤੇ ਹੈ ਹੀ ਸਵਾ ਲੱਖ ਇੱਕ ਇੱਕ ਸਿੰਘ ਜਿਹੜਾ ਸਵਾ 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 ਲੱਖ ਹੈ ਤੇ ਉਧਰ ਵੀ ਜਿਹੜੇ ਹਜ਼ਾਰਾਂ ਭਾਵਾਂ ਸਾਡੇ ਭਾਈ ਨੇ ਪਰ ਕਾਨੂੰਨ ਦੇ ਬੱਜੇ ਹੋਏ ਨੇ ਸਾਡੇ ਕਹਿੰਦੇ ਨੇ ਜੈ ਜਵਾਨ ਜੈ ਕਿਸਾਨ ਇੱਧਰ ਕਿਸਾਨ ਨੇ ਉਧਰ ਜਵਾਨ ਨੇ ਪਰ ਕਹਾਣੀ ਫਸੀ ਹੋਈ ਹੈ ਕਿਉਂਕਿ ਕੇਂਦਰ ਜਿਹੜੀ ਆ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨ ਰਹੀ ਭਾਵੇਂ ਪਰसों ਇੱਕ ਪ੍ਰਸਤਾਵ ਭੇਜਿਆ ਸੀ ਕਿ ਫਸਲਾਂ ਤੇ ਅਸੀਂ ਐਮਐਸਪੀ ਦਵਾਂਗੇ 5 ਸਾਲ ਦਾ ਟਾਈਮ ਬਾਂਡ ਮੰਗਦੇ ਸੀ ਪਰ ਕਿਸਾਨਾਂ ਨੇ 2 ਦਿਨ ਇੰਤਜ਼ਾਰ ਕਰਨ ਤੋਂ ਬਾਅਦ ਉਹ ਪ੍ਰਸਤਾਵ ਨੂੰ ਠੁਕਰਾ ਦਿੱਤਾ ਤੇ ਪੂਰੀ ਇਸ ਵੇਲੇ ਕਿਸਾਨ ਲੰਬਤ ਨੇ ਸਾਡੇ ਨਾਲ ਨੇ ਨਿਹੰਗ ਸਿੰਘ ਤੂਫਾਨ ਸਿੰਘ ਜੀ ਤੂਫਾਨ ਸਿੰਘ ਜੀ ਕੀ ਇਸ ਵੇਲੇ ਰਾਦੇ ਨੇ ਕੀ ਜਜ਼ਬੇ ਨੇ ਕਿੱਦਾਂ ਦੇ ਹੌਸਲੇ ਬਰਾਂਦ ਨੇ ਕਿਉਂਕਿ 11 ਵਜੇ ਕੱਲ ਆਪਾਂ ਜਿਹੜਾ ਆ ਇੱਥੇ ਕੂਚ ਕਰਨਾ ਦਿੱਲੀ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੇ ਹੌਸਲਿਆਂ ਦੀ ਦੱਸਣ ਦੀ ਤੁਹਾਨੂੰ ਲੋੜ ਨਹੀਂ ਸਮੇਂ-ਸਮੇਂ ਤੇ ਕਰਦੇ ਰਹੇ ਜੋ ਕਰਦੇ ਰਹੇ ਆ ਤੇ ਦਿੱਲੀ ਤੇ ਜਾਣਾ ਆ ਜੀਦੇ ਵੀ ਪੱਟਾਂ 'ਚ ਜੋਰ ਹੈਗਾ ਰੋਕ ਲੋ ਕਿਉਂਕਿ ਅਸੀਂ ਪੱਟਾਂ ਨੂੰ ਜੋਰ ਲਾ ਲਿਆ ਵਾ ਠੀਕ ਆ ਕਈਆਂ ਨੇ ਸਾਨੂੰ ਰੋਕਣ ਦਾ ਜੋਰ ਵੀ ਲਾਇਆ ਪਰ ਅਸੀਂ ਰੁਕਣ ਵਾਲੇ ਨਹੀਂ ਠੀਕ ਆ ਸਾਡੀ ਮੰਗਾ ਦੇ ਹੁਣ ਤੁਹਾਡੇ ਕੋ 10 ਤੋਂ 12 ਘੰਟੇ ਹੈਗੇ ਆ ਜੇ ਤੁਸੀਂ ਸਾਡੀਆਂ ਮੰਗਾ ਮੰਨ ਗਏ ਠੀਕ ਆ ਨਹੀਂ ਤੇ ਗਿੱਚੀ ਤੇ ਧੌਂ ਤੇ ਗੋਡਾ ਰੱਖਣ ਵਾਸਤੇ ਅਸੀਂ ਆ ਰਹੇ ਆ ਡੈਡੀ ਉਹਨਾਂ ਦਾ ਸਵਾਗਤ ਸਵਾਗਤ ਕਰਿਓ ਤੇ ਜਿਹੜਾ ਉਹਨਾਂ ਨੇ ਕੱਲ ਪ੍ਰਸਤਾਵ ਭੇਜਿਆ ਸੀਗਾ ਪ੍ਰਸਤਾਵ ਨੂੰ ਜਿਹੜਾ ਜਿਹੜਾ ਨਹੀਂ ਮੰਨਿਆ ਗਿਆ ਕਿਸਾਨਾਂ ਨੇ ਉਹਨੂੰ ਕਿਹਾ ਵੀ ਸਾਡੇ ਕਿਉਂਕਿ ਉਹਦੇ ਵਿੱਚ ਜਿਹੜੀਆਂ ਸ਼ਰਤਾਂ ਸੀ ਉਹ ਕਿਸਾਨਾਂ ਨੂੰ ਨੰ ਮਨਜ਼ੂਰ ਨਹੀਂ ਸੀਆਂ ਕੀ ਕਹਿਣਾ ਚਾਹੁੰਦੇ ਆ ਉਹ ਮੰਗਾ ਦੇ ਉੱਤੇ ਕੀ ਕਹਿਣਾ ਚਾਹੁੰਦੇ ਪਹਿਲਾਂ ਦੇਖੋ ਪਹਿਲਾਂ ਤਿੰਨ ਫਸਲਾਂ ਦੇ 5 ਸਾਲਾਂ ਵਾਸਤੇ ਸਾਨੂੰ ਐਮਐਸਪੀ ਦੇ ਰਹੀ ਸਰਕਾਰ ਕਿਉਂ 5 ਸਾਲ ਬਾਅਦ ਫੇਰ ਅਸੀਂ ਰੋਡਾਂ ਤੇ ਆ ਜੀ ਅਸੀਂ ਇੰਨੇ ਵੇਲੇ ਆ ਪਹਿਲਾਂ 2 ਸਾਲ ਪਹਿਲਾਂ ਰੋਡ ਤੇ ਬੈਠੇ ਰਹੇ ਉਦੋਂ ਤੁਸੀਂ ਝੂਠਾ ਆਸਵਾਸਨ ਦਿੱਤਾ ਤੇ ਹੁਣ 5 ਸਾਲ ਦਾ ਤੁਸੀਂ ਦੇ ਰਹੇ ਹੋ ਅਸੀਂ ਇੰਨੇ ਵੇਲੇ ਨਹੀਂ ਹੈਗੇ ਸਾਨੂੰ ਪਕ ਪੱਕੀ ਲਿਖਤ ਦੇ ਵਿੱਚ ਦਿੱਤਾ ਜਾਵੇ ਲਿਖ ਕੇ ਕਿ ਹਾਂ ਕਿ ਅਸੀਂ ਇਹ ਜਿਹੜਾ ਕਾਨੂੰਨ ਹੈ ਲਾਗੂ ਕਰਦੇ ਹਾਂ ਐਮਐਸਪੀ ਦਾ ਫਿਰ ਅਸੀਂ ਉਹ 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 ਗੱਲ ਨੂੰ ਅਸੀਂ ਮੰਨ ਨੂੰ ਤਿਆਰ ਆ ਸਾਨੂੰ ਪੱਕੇ ਤੌਰ ਤੇ ਲਿਖ ਕੇ ਦਿੱਤਾ ਜਾਵੇ ਮੈਂ ਕਹਿਣਾ ਚਾਹਾਂਗਾ ਭਾਜੀ ਇੱਕ ਇੱਕ ਫੋਨ ਆ ਕੰਪਨੀ ਨੇ 9000 ਰੁਪਏ ਦਾ ਰੇਟ ਫਿਕਸ ਕੀਤਾ ਇੱਕ ਪ੍ਰਾਈਵੇਟ ਬੰਦਾ ਆ ਜਾਂਦਾ ਵਿੱਚ ਕਹਿੰਦਾ 8000 ਦਾ ਦੇ ਦਿਓ ਠੀਕ ਆ ਤੇ ਉਹ ਸਾਨੂੰ 8000 ਉਹ ਜਿਹੜੀ ਸਾਨੂੰ 8000 ਦਾ ਦੇਣ ਨੂੰ ਕਹਿੰਦੇ ਆ ਪਰ ਉਹ ਉਹ ਦੁਕਾਨ ਵਾਲਾ ਕਹਿੰਦਾ ਕਹਿੰਦਾ 8 9000 ਕੰਪਨੀ ਦਾ ਰੇਟ ਆ 9000 ਦੇ ਵੇਚਣਾ ਜੇ ਵੱਡੀ ਵੱਡੀ ਕੰਪਨੀਆਂ ਆਪਣੇ ਆਪਣੇ ਚੀਜ਼ਾਂ ਦਾ ਐਮ ਆਰ ਪੀ ਫਿਕਸ ਕਰ ਸਕਦੀਆਂ ਅਸੀਂ ਕਿਉਂ ਨਹੀਂ ਕਰ ਸਕਦੇ ਠੀਕ ਆ ਸੋ ਸਾਨੂੰ ਵੀ ਐਮ ਆਰ ਪੀ ਦੇ ਹਿਸਾਬ ਨਾਲ ਸਾਨੂੰ ਜਿਹੜਾ ਅਨਾਜ ਹੈ ਸਾਡੇ ਤੇ 23 ਫਸਲਾਂ ਦੇ ਉੱਤੇ ਐਮ ਐਸ ਪੀ ਲੱਗੇ ਠੀਕ ਆ ਤਾਂ ਜੋ ਸਰਕਾਰ ਜੇ ਸਾਡੇ ਕੋ ਖਰੀਦੇ ਫਿਰ ਵੀ ਉਸੇ ਰੇਟ ਤੇ ਖਰੀਦੇ ਜੇ ਆਮ ਕੋਈ ਬੰਦਾ ਖਰੀਦੇ ਉਹ ਵੀ ਸਾਡੇ ਕੋਲ ਉਸੇ ਰੇਟ ਤੇ ਜੇ ਕੋਈ ਡੀਲਰ ਖਰੀਦੇ ਫਿਰ ਵੀ ਉਸੇ ਹੀ ਰੇਟ ਤੇ ਖਰੀਦੇ ਅਸੀਂ ਜੇ ਉਹ ਇਹ ਲਿਖਦੇ ਰੂਪ ਦੇ ਵਿੱਚ ਦੇ ਦੋ ਅਸੀਂ ਇੱਕ ਦਾਣਾ ਵੀ ਚੁੱਕ ਨਹੀਂ ਦਵਾਂਗੇ ਜਿਹੜੀ ਐਮਐਸਪੀ ਦੀ ਗੱਲ ਕੀਤੀ ਆ ਇਹ ਜਿਹੜੇ ਫਸਲਾਂ ਦਿੱਤੀਆਂ ਉਹ ਪੰਜਾਬ ਵਿੱਚ ਤਾਂ ਹੁੰਦੀਆਂ ਹੀ ਨਹੀਂ ਪੰਜਾਬ ਵਿੱਚ ਕਣਕ ਤੇ ਝੋਨੇ ਦੀ ਜ਼ਿਆਦਾ ਵਜਾਈ ਹੁੰਦੀ ਆ ਜ਼ਿਆਦਾ ਲੋਕ ਬੀਜਦੇ ਨੇ ਉਹ ਕਹਿੰਦੇ ਆ ਵੀ ਕਪਾਹ ਬੀਜੋ ਦਾਣਾ ਮੂੰਗੀ ਬਚੋ ਹੋਰ ਫਸਲਾਂ ਦੋ ਤੇ ਕਿਹਨਾਂ ਫਸਲਾਂ ਨਹੀਂ ਲੱਗਦਾ ਵੀ ਉਹ ਪੰਜਾਬ ਦੀ ਕਿਸਾਨੀ ਨੂੰ ਹੀ ਖਤਮ ਕਰਨਾ ਚਾਹੁੰਦੇ ਆ ਵੇਖੋ ਗੱਲ ਇਹ ਆ ਕਿ ਕੱਲੀ ਇੱਥੇ ਪੰਜਾਬ ਦੀ ਲੜਾਈ ਨਹੀਂ ਇਤੇ ਕਿਸਾਨ ਦੀ ਲੜਾਈ ਆ ਕਿਸਾਨ ਉਹ ਯੂਪੀ ਦਾ ਵੀ ਹੈ ਹਰਿਆਣੇ ਦਾ ਵੀ ਆ ਠੀਕ ਆ ਪੰਜਾਬ ਦਾ ਵੀ ਆ ਤੇ ਬਿਹਾਰ ਦਾ ਵੀ ਆ ਠੀਕ ਆ ਤੇ ਜਿਹੜੀ ਪੰਜਾਬ ਦੀ ਕਿਸਾਨੀਅਤ ਦੀ ਖਤਮ ਕਰਨ ਦੀ ਗੱਲ ਕਰਦੇ ਜੇ ਇਹ ਖਤਮ ਨਹੀਂ ਹੋਣੀ ਹਾਂ ਤੁਸੀਂ ਕੋਸ਼ਿਸ਼ ਕਰ ਰਹੇ ਹੋ ਉਹਦੇ ਲਈ ਅਸੀਂ ਲੜਾਂਗੇ ਫਿਰ ਠੀਕ ਆ ਲੜ ਕੇ ਜਿੱਤਾਂਗੇ ਵੀ ਕਿਉਂਕਿ ਪਿਛਲੇ ਆਰੀ ਜਿੱਤੇ ਆ ਸਾਨੂੰ ਅਭਿਆਸ ਹੋ ਗਿਆ ਅਸੀਂ ਜਿੱਤਾਂਗੇ ਤੇ ਨਾ ਤੇ ਇਹ ਇਹ ਕੌਮ ਕਦੇ ਖਤਮ ਹੋਣ ਵਾਲੀ ਹੈ ਤੇ ਨਾ ਕਦੇ ਖਤਮ ਹੋਊਗੀ ਤੇ ਦੂਜੀ ਗੱਲ ਇਹ ਤੁਸੀਂ ਸਾਡੀ ਈਨ ਮੰਨ ਗਏ ਤੇ ਵਧੀਆ ਗੱਲ ਆ ਨਹੀਂ ਤੇ ਮਨਾ ਸੀ ਆਪੇ ਲਵਾਂਗੇ ਤੇ ਜਿੰਨੇ ਮੈਂ ਪਹਿਲਾਂ ਤਿਆਰੀਆਂ ਦੇ ਦੇਖਿਆ ਕਿ ਇਹਨਾਂ ਨੇ ਇੱਕ ਪੌਕਲੇਨ ਜਿਹੜੀ ਆ ਉਹ ਵੀ ਇਹ ਟੈਂਕਰ ਕੈਂਟ ਦੇ ਰੂਪੜ ਬਣਾ ਲਈ ਆ ਇੱਕ ਜੀਸੀਬੀ ਬੜੀ ਵਧੀਆ ਤਿਆਰ ਕਰ ਲਈ ਜੇ ਤੇ ਬਿਲਕੁਲ ਲੋਹਾ ਲਾ ਦਿੱਤਾ ਤਾਂ ਕਿ ਸ਼ੂਟ ਨਾ ਲਗੇ ਇਸ ਦੇ ਉਦਰਾਹੋਰ ਕਿੰਦਾਂ ਦੀਆਂ ਤਿਆਰੀਆਂ ਕਿ ਕਿੰਦਾਂ ਮੇਰੇ ਜਿਗਰ ਕਹਿੰਦਾ ਪਾਬੇ ਹੌਸਲੇ ਕੀ ਆ ਅਸਲੇ ਮਨ ਚ ਹੈ ਕਿ ਆ ਵੀ ਕਦੋਂ 11:00 ਵਜਣ ਰਾਤ ਦੇ 11:00 ਵਜਣ ਵਾਲੇ ਨੇ ਸਵੇਰ ਦੇ 11:00 ਕਦੋਂ ਵਜਣ ਇਹ ਦੋਨਾਂ ਦੇ ਵਿੱਚ ਦੇਖੋ ਜੀ ਇਹ ਤੇ ਸਾਡਾ ਖੁਸਾ ਵੇਖ ਕੇ ਤੁਸੀਂ ਹਿਸਾਬ ਲਾ ਲਓ ਸਾਨੂੰ ਦੇ ਜੰਗ ਦਾ ਚਾਹ ਚੜਿਆ ਪਿਆ ਏ ਅਜੀ ਤੇ ਇਹ ਮੈਨੂੰ ਹੁਣੇ ਕਹਿੰਦੇ ਕਹਿੰਦੇ ਤੁਹਾਡੀ ਤਿਆਰੀ ਕਿਦਾਂ ਦੀ ਆ ਮੈਂ ਕਿਹਾ ਸਾਡੀ ਛੱਟੋ ਉਹਨਾਂ ਨੂੰ ਪੁੱਛੋ ਤੁਹਾਡੀ ਤਿਆਰੀ ਕਿਦਾਂ ਦੀ ਛਤਰਖਾਨ ਨੂੰ ਅਜੀ ਤੇ ਪੂਰੇ ਤਿਆਰ ਬੈ ਤਿਆਰ ਆ ਸਾਡੇ ਕੋਲ ਜੀਸੀਬੀ ਵੀ ਹੈਗੀ ਆ ਸਾਡੇ ਕੋਲ ਨੌਜਵਾਨ ਵੀ ਹੈਗੇ ਆ ਠੀਕ ਆ ਸਾਡੇ ਕੋਲ ਹੌਸਲੇ ਵੀ ਭਰਪੂਰ ਆ ਬਾਈ ਜਕਾਰਾ ਲਾਓ ਇੱਕ ਕਹਿੰਦੇ ਖਾਲਸੇ ਦੇ ਜਕਾਰੇ ਤਾਂ ਮੁਗਲ ਭੱਜ ਗਏ ਸੀ ਇਸੇ ਨੂੰ ਜਕਾਰਾ ਹੀ ਸੀ ਉਹ ਵੇਖ ਲਿਆ ਜੀ ਤਿਆਰੀਆਂ ਸਾਡੀਆਂ ਪੂਰੀਆ ਪੂਰੀਆ ਵੇਖੋ 40 ਸਿੰਘ ਚਮਕੌਰ ਦੀ ਗਲੀ ਦੇ ਵਿੱਚ ਬੈਠੇ ਹੀ 10 ਲੱਖ ਫੌਜਾ ਬਾਹਰ ਖਲੋਤੀਆਂ ਸੀ ਤੇ ਕਹਿੰਦੇ ਕਹਿੰਦੇ ਕਿ ਜਦੋਂ ਗੁਰਗੋਬ ਸਿੰਘ ਮਾਰੇ ਤਾਲੀ ਮਾਰ ਕੇ ਚਲੇ ਤੇ ਉੱਥੇ ਇੱਕ ਜਕਾਰਾ ਛੱਡਿਆ ਕਿਲੇ ਦੇ ਵਿੱਚ ਜਦੋਂ ਜਕਾਰਾ ਛੱਡਿਆ ਤੇ ਜਦੋਂ ਸਿੰਘਾਂ ਨੇ ਜਵਾਬ ਦਿੱਤਾ ਤੇ ਮੁਗਲ ਜਿਹੜੀ ਕਹਿੰਦੀ ਮੈਨੂੰ ਨਹੀਂ ਲੱਗਦਾ ਇੱਥੇ 40 ਸਿੰਘ ਹੈ ਇੱਥੇ 4-5000 ਸਿੰਘ ਅੰਦਰ ਬੈਠੇ ਆ ਸੋ ਸਾਡੇ ਜਕਾਰਿਆਂ ਦੇ ਨਾਲ ਉਸ ਟਾਈਮ ਦੀ ਸਰਕਾਰ ਮੁਗਲ ਡਰ ਗਈ ਇਹ ਕਿਹੜੀ ਖੇਦੀ ਮੂਲੀ ਨੇ ਫੂਕ ਮਾਰ ਕੇ ਅਸੀਂ ਉਡਾ ਦਈਏ ਠੀਕ ਆ ਸਾਨੂੰ ਨਾ ਪਰਖੋ ਅਸੀਂ ਵਾਵਾ ਕੁਝ ਕਰ ਛੱਡਿਆ ਅਸੀਂ ਗੁਰਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਖੰਡੇ ਦੇ ਵਿੱਚੋਂ ਪੈਦਾ ਕੀਤਾ ਗੋਲੀ ਨਾਲੋਂ ਤਿੱਖਾ ਖੰਡਾ ਹੁੰਦਾ ਜਿੱਥੋਂ ਸਾਡਾ ਜਨਮ ਹੋਇਆ ਠੀਕ ਆ ਪਹਿਲਾ ਮਰਨ ਕਬੂਲ ਜੀਵਨ ਕੀ ਛੱਡਿਆਸ ਹੋ ਸਬਣਾ ਕੀ ਰੇਣਕਾ ਤੋ ਆਵ ਹਮਾਰੇ ਪਾਸ ਅਸੀਂ ਪਹਿਲਾ ਮਰਨਾ ਕਬੂਲ ਕਰਕੇ ਇੱਥੇ ਆਏ ਆ ਠੀਕ ਆ ਜਾਂ ਤੇ ਅਸੀਂ ਆਪਣੇ ਹਾਕਮ ਨੂੰ ਆ ਕੇ ਜਾਵਾਂਗੇ ਜਾਂ ਤੇ ਚਿੱਟੀ ਚਾਦਰ ਚ ਲਿਪਟੇ ਹੋਏ ਜਾਵਾਂਗੇ ਇਹ ਸਾਡੇ ਹੌਸਲੇ ਨੇ ਠੀਕ ਆ ਅਸੀਂ ਮਰਨ ਤੋਂ ਨਹੀਂ ਡਰਦੇ ਜੇ ਤੁਸੀਂ ਸਾਡੇ ਨਾ ਮੱਥਾ ਲਾਇਆ ਤੇ ਤੁਸੀਂ ਮਰਨ ਤੋਂ ਜ਼ਰੂਰ ਡਰਨਾ ਜੀ ਇਹ ਲੱਖਾਂ ਦੇ ਨਾਲ ਮੇਰਾ ਖਿਆਲ ਰਾਤੋ ਰਾਤ ਤੇ 2 2 4 4 ਲੱਖੇ ਹੋਣ ਦੀ ਉਮੀਦ ਹੈ ਜਿੱਦਾਂ ਲੋਕ ਟਰਾਲੀਆਂ ਚ ਆ ਰਹੇ ਨੇ ਲੱਗਦਾ ਵੀ ਪੂਰੀ ਤਿਆਰੀ ਚ ਹੋ ਸਕਦਾ ਕੇਂਦਰ ਡਰ ਜਾਏ ਤੇ ਰਾਤੋ ਰਾਤ ਕੋ ਫੈਸਲਾ ਲੈ ਸਕਦੀ ਹੈ ਭਾਜੀ ਕੇਂਦਰ ਨੂੰ ਝੁਕਣਾ ਹੀ ਪੈਣਾ ਠੀਕ ਆ ਜਿਹੜਾ ਵਿਚੋਲਣ ਬਣਿਆ ਫਿਰਦਾ ਨਾ ਕੀ ਨਾ ਇਹਦਾ ਭਗਵੰਤ ਮਾਨ ਠੀਕ ਆ ਇੱਥੇ ਲੋਕਾਂ ਨੂੰ ਰੋਕਣ ਵਾਸਤੇ ਟਰਾਲੇ ਲਾ ਰਿਆ ਵਾ ਠੀਕ ਆ ਕੈਨਰ ਲਾ ਰਿਆ ਮਿੱਟੀ ਦੇ ਤੋਏ ਪੁੱਟੰਦਿਆ ਠੀਕ ਆ ਤੇ ਸਾਨੂੰ ਕਹਿੰਦਾ ਕਿ ਅਸੀਂ ਤੁਹਾਡੇ ਨਾਲ ਆ ਅਸੀਂ ਕਾਂਗਰਸ ਨੂੰ ਵੀ ਸਮਾਂ ਦਿੱਤਾ ਸੀ ਅਸੀਂ ਅਕਾਲੀ ਦਲ ਨੂੰ ਵੀ ਸਮਾਂ ਦਿੱਤਾ ਠੀਕ ਆ ਅਸੀਂ ਕਾਂਗਰਸ ਬੀਜਪੀ ਨੂੰ ਵੀ ਸਮਾਂ ਦਿੱਤਾ ਹੁਣ ਅਸੀਂ ਤੈਨੂੰ ਵੀ ਦੇ ਕੇ ਦੇਖ ਲਿਆ ਬਾਕੀ ਨੌਜਵਾਨਾਂ ਦੇ ਆਉਣ ਦੀ ਆਉਣ ਦੀ ਗੱਲ ਕਰਦੇ ਅਸੀਂ ਜੇ ਆਉਣ ਤੇ ਆ ਗਏ ਤੇ ਜਿੱਥੇ ਬੈਰੀਕੇਡ ਲਾਏ ਆ ਅਸੀਂ ਉਹ ਵੀ ਪੁੱਟਾਂਗੇ ਭਾਵੇਂ ਪੰਜਾਬ 'ਚ ਆਉਣ ਇਹ ਹਰਿਆਣੇ ਵਾਲੇ ਤੇ ਪੁੱਟਨੇ ਪੁੱਟੇ ਆ ਜੇ ਸਾਨੂੰ ਰੋਕਣ ਦੀ ਕੋਸ਼ਿਸ਼ ਕੀਤੀ ਪੰਜਾਬ 'ਚ ਤੇ ਅਸੀਂ ਉੱਥੇ ਵੀ ਪੁੱਟਾਂਗੇ ਇੱਕ ਆਮ ਆਮ ਆਦਮੀ ਦੀ ਗੱਲ ਕੀਤੀ ਭਗਵੰਤ ਮਾਨ ਦੀ ਗੱਲ ਕੀਤੀ ਆ ਅਕਾਲੀ ਦਲ ਜਦੋਂ ਸੰਘਰਸ਼ ਚੱਲਿਆ ਸੀ ਤਾਂ ਅਕਾਲੀ ਕਲ ਬੀਬੀ ਜਿਹੜੀ ਸੀ ਹਰਸਿਮਰਤ ਕੌਰ ਨੇ ਰਿਜ਼ਾਈਨ ਦਿੱਤਾ ਤਾਂ ਕਿ ਮੈਂ ਆਪਣੇ ਕੈਬਨਿਟ ਮੰਤਰੀ ਤੋਂ ਸੇਵਾ ਦਿੰਨੀ ਆ ਤੇ ਜ਼ਾਤ ਤੋੜਦਾ ਗੜਵੰਧਨ ਟੁੱਟ ਗਿਆ ਸੀ ਹੁਣ ਫੇਰ ਕਿਸਾਨਾਂ ਦੇ ਭਾਰ ਪਈ ਤੇ ਅਕਾਲੀ ਦਲ ਤੇ ਜਿਹੜੇ ਆ ਭਾਜਪਾ ਫੇਰ ਇਕੱਠੇ ਹੋ ਰਹੇ ਆ ਇਹ ਤੇ ਕੀ ਰਿਐਕਸ਼ਨ ਦੇ ਰਿਹਾ ਦੇਖੋ ਇਹ ਤੇ ਰਾਜਨੀਤੀ ਸਾਡੇ ਨਾਲ ਖੇਡਦੇ ਆ ਅਸੀਂ ਰਾਜਨੀਤੀ ਪੜੀ ਹੋਈ ਆ ਠੀਕ ਆ ਨਾ ਤੇ ਕਿਸਾਨਾਂ ਦੇ ਉਦੋਂ ਹੋਏ ਨਾ ਕਿਸਾਨਾਂ ਦੇ ਹੁਣ ਹੋਣਗੇ ਠੀਕ ਆ ਹੁਣ ਭਾਜੀ ਮੇਰੇ ਕੋ ਕੋਈ ਸੱਤਾ ਹੀ ਨਹੀਂ ਹੈਗਾ ਤੇ ਮੈਂ ਰਜਾਇਨ ਦੇ ਦੂੰਗਾ ਮੇਰਾ ਕੀ ਆ ਠੀਕ ਆ ਗੱਲ ਤੇ ਇਹ ਹੋਵੇ ਕਿ ਜੇ ਤੂੰ ਸੱਤਾ ਤੇ ਬੈਠੀ ਹੋਵੇਂ ਠੀਕ ਆ ਕੁਰਸੀ ਤੇ ਮੁੱਖ ਮੰਤਰੀ ਦੀ ਕੁਰਸੀ ਤੇ ਬੈਠੀ ਹੋਵੇਂ ਤੇ ਫਿਰ ਪੰਜਾਬ ਦੇ ਹੱਕਾਂ ਦੀ ਗੱਲ ਕਰੇ ਫਿਰ ਇਹ ਗੱਲ ਕਰੇ ਕਿ ਹਿਰਜਾਂ ਦੇ ਦਈਏ ਹੁਣ ਭਾਜੀ ਇਹ ਜਿਹੜੇ ਉਧਰ ਵਾਲੇ ਪਾਸੇ ਖਲੋਤੇ ਨੇ ਜਵਾਨ ਇਹਨਾਂ ਨੂੰ ਰਜਾਈਂ ਦੇ ਦੇਣਾ ਚਾਹੀਦਾ ਕਿਉਂ ਕਿਉਂਕਿ ਇਹ ਜਿਹੜੇ ਇਹ ਜਿਹੜੇ ਕਿਸਾਨ ਨੇ ਇਹ ਉਹ ਨੇ ਜਿਹੜੇ ਫਸਲਾਂ ਨੂੰ ਪਾਲ ਕੇ ਤੇ ਇਹਨਾਂ ਨੂੰ ਖੋਹਦੇ ਨੇ ਠੀਕ ਆ ਜੇ ਇਹ ਕਿਸਾਨੀ ਛੱਡ ਦੇਣ ਇਹਦੇ ਭੁੱਖੇ ਮਰ ਜਾਣਗੇ ਬਿਲਕੁਲ ਠੀਕ ਹੈ ਰਜਾਇਨ ਇਹਨਾਂ ਨੂੰ ਦੇਣਾ ਚਾਹੀਦਾ ਸੋ ਜਿਹੜੀ ਰਜਾਇਨ ਰਜੂਨ ਵਾਲੀ ਜਿਹੜੀਆਂ ਖੇਡਾਂ ਵਾ ਨਾ ਉਹ ਸਾਡੇ ਸਾਹਮਣੇ ਨਾ ਖੇਡੋ ਅਸੀਂ ਤੁਹਾਡੇ ਨਾਲੋਂ ਸਿਆਣੇ ਆ ਬਸ ਉਹ ਗੱਲ ਵੱਖਰੀ ਅਸੀਂ ਜ਼ਿਆਦਾ ਬੋਲੀਦਾ ਨਹੀਂ ਠੀਕ ਹੈ ਜਿਸ ਦਿਨ ਬੋਲਣ ਤੇ ਆ ਗਏ ਆਈ ਬੋਲਣ ਵੇਲੇ ਵੀ ਬੜੇ ਪੱਕੇ ਆ ਤੇ ਡਾਂਗ ਫੇਰਨ ਵੇਲੇ ਵੀ ਬੜੇ ਪੱਕੇ ਆ ਤੇ ਪੈਨ ਵਾਲੇ ਪਾਸੇ ਵੀ ਬੜੇ ਪੱਕੇ ਆ ਠੀਕ ਆ ਜੋ ਰਾਜਨੀਤੀਆਂ ਤੁਸੀਂ ਸਾਡੇ ਨਾਲ ਖੇਡਦੇ ਨਾ ਅਸੀਂ ਮੁਗਲਾਂ ਦੇ ਨਾਲ ਖੇਡ ਸੜਦੀਆਂ ਠੀਕ ਆ ਵੇਟਾ ਤੇ ਵੇਟ ਤੇ ਆਗੂਆਂ ਦੇ ਹਾਸ ਫੈਸਲੇ ਦੀ ਤੇ 11 ਵਜੇ ਦੀ ਪੂਰੀ ਦੇਖੋ ਆਗੂਆਂ ਦੇ ਫੈਸਲੇ ਦੀ ਵੇਟ ਆ 11 ਵਜੇ ਦੀ ਵੇਟ ਆ ਮੈਨੂੰ ਤੇ ਨਹੀਂ ਲੱਗਦਾ ਮੈਨੂੰ ਰਾਤ ਨੀਂਦ ਆਊਗੀ ਜਿੱਦਾਂ ਦਾ ਮਾਹੌਲ ਬੜਿਆ ਵਿਆ ਮੈਂ ਇਹਦੇ ਬਾਬਾ ਮੈਂ ਰਾਤੀ ਬੱਸ ਚੰਡੀ ਦੀ ਵਾਰ ਕਰੀ ਜਾਣੀ ਤੇ ਸਵੇਰੇ ਚੰਡੀ ਵਾਈ ਜਾਣੀ ਆ ਜੇ ਅੱਗੇ ਆਏ ਕਿਉਂਕਿ ਬਾਬਾ ਪਹਿਲੀ ਗੱਲ ਨਾਲ ਅਸੀਂ ਚਾਹੁੰਦੇ ਨਹੀਂ ਕਿ ਆਪਸ ਵਿੱਚ ਲੜੀਏ ਠੀਕ ਆ ਪਰ ਜੇ ਗੱਲ ਮੈਦਾਨੇ ਜੰਗ ਦੀ ਹੋਊਗੀ ਫਿਰ ਲੜਾਂਗੇ ਕਿਉਂਕਿ ਜਦੋਂ ਮਹਾਭਾਰਤ ਹੋਈ ਸੀ ਦੋਵੇਂ ਪਾਸੇ ਭਰਾ ਸੀ ਪਰ ਉੱਥੇ ਗੱਲ ਆਈ ਧਰਮ ਦੀ ਠੀਕ ਆ ਆਪਣੇ ਹੱਕਾਂ ਦੀ ਕਿਉਂਕਿ ਉਹ ਪੰਜ ਪੰਡਵ ਵੀ ਆਪਣੇ ਹੱਕ ਵਾਸਤੇ ਲੜੇ ਸੀਗੇ ਇੱਥੇ ਵੀ ਅਸੀਂ ਆਪਣੇ ਹੱਕ ਵਾਸਤੇ ਲੜਾਂਗੇ ਉਧਰ ਵਾਲੇ ਪਾਸੇ ਪਾਵੇਂ ਹਰਿਆਣੇ ਨੂੰ ਭਰਾ ਕਹਿੰਨੇ ਆਂ ਅਸੀਂ ਤੇ ਪਰ ਜੇ ਸਾਨੂੰ ਰੋਕਣ ਦੀ ਕੋਸ਼ਿਸ਼ ਕਰੋਗੇ ਫਿਰ ਅਸੀਂ ਵੱਡਾਂਗੇ ਭਰਾ ਭਰਾ ਭਾਜੀ ਭਰਾ ਭਰਾ ਦੀ ਗੱਲ ਨਹੀਂ ਗੱਲ ਇਹ ਆ ਕਿ ਭਾਈ ਹੁਣ ਮੈਂ ਤੁਸੀਂ ਮੇਰੇ ਭਰਾ ਆ ਠੀਕ ਆ ਮੈਂ ਮੈਂ ਤੁਹਾਨੂੰ ਤੁਸੀਂ ਡਿਊਟੀ ਕਰਦੇ ਸਰਕਾਰ ਦੇ ਨਾਲ ਮੈਂ ਕਰਦਾ ਖੇਤੀ ਮੈਨੂੰ ਮੇਰੇ ਪਾਪੇ ਨੇ ਕਿਹਾ ਕਿ ਤੂੰ ਖੇਤੀ ਕਰ ਤੇ ਤ ਤੁਹਾਨੂੰ ਸਰਕਾਰ ਦੇ ਉਹਨਾਂ ਸਰਕਾਰ ਕਵੇ ਤੂੰ ਆਪਣੇ ਪਾਪੇ ਦੀ ਪੱਗ ਰੋਲ ਤੀ ਰੋਲੋਗੇ ਨਹੀਂ ਨਾ ਰੋਲੋਗੇ ਫਿਰ ਇਹਨਾਂ ਨੂੰ ਪੱਗ ਰੋਲਣ ਨੂੰ ਕਹਦੇ ਇਹ ਇਹ ਰੋਲਣ ਛੱਡੋ ਇਥੇ ਅਥਰੂ ਗਿਆ ਤੇ ਗੋਲੇ ਵੀ ਸੁੱਟਦੇ ਤੇ ਨਾਲ ਡਾਂਗਾ ਵੀ ਮਾਰਦੇ ਨਾਲ ਗੋਲੀਆਂ ਵੀ ਮਾਰੀਆਂ ਇਹਨਾਂ ਨੇ ਹੈ ਅਸੀਂ ਪਾਗਲੇ ਆ ਇਹ ਉਹ ਤੁਰਗਾ ਸਿੱਟਦੇ ਨੇ ਜਾਂ ਡਰਾਉਨ ਰਾਹੀਂ ਅਥਰੋ ਐਸਿਡ ਦੇਣੇ ਜਾਂ ਉਹ ਹਿਸ਼ਾਰ ਕਰਦੇ ਨੇ ਗੋਲੀਆਂ ਦੀ ਕਰਦੇ ਨੇ ਪਲਾਸਮੇ ਦੀਆਂ ਗੋਲੀਆਂ ਨੇ ਕੀਤੀ ਆ ਵੱਡੇ ਵੱਡੇ 315 ਦੇ ਰਾਉਂਡ ਵੀ ਮਿਲੇ ਨੇ ਉਹਦੇ ਲਈ ਕੀ ਤਿਆਰੀ ਆ ਤੁਹਾਡੀ ਪਹਿਲਾਂ ਇਹ ਦੱਸੋ ਆ ਜਿਹੜਾ ਅਟੈਕ ਇਹਨਾਂ ਨੇ ਕੀਤਾ ਹੀ ਕਿੰਨੇ ਦਿਨ ਪਹਿਲਾਂ ਕੀਤਾ ਸੀ 3-4 ਦਿਨ ਚਾਰ ਦੇ ਪਹਿਲਾਂ 3-4 ਦਿਨ ਪਹਿਲਾਂ ਕੀਤਾ ਸੀ ਅਈ 3-4 ਦਿਨਾਂ ਦੇ ਵਿੱਚ ਤਿਆਰੀ ਕਰ ਲਈ ਹੋਈ ਆ ਉਹਦੇ ਤੋਂ ਬਚਨ ਦੀ ਵੀ ਤੇ ਇਹਨਾਂ ਨੂੰ ਭਜਾਉਣ ਦੀ ਵੀ ਠੀਕ ਆ ਸੋ ਜਿਹੜੇ ਅਥਰੋ ਗੈਸ ਦੇ ਗੋਲੇ ਸਾਡੇ ਇੱਥੇ ਬੈਠੇ ਨੇ ਹਨਾ ਮੈਡੀਕਲ ਵਾਲੇ ਉਹਨਾਂ ਨੇ ਸਾਦੂ ਐਨਕਾ ਲਿਆ ਕੇ ਦਿੱਤੀਆਂ ਨੇ ਠੀਕ ਆ ਤੇ ਦੂਜੀ ਗੱਲ ਗੋਲੀਆਂ ਦਾ ਜਿਹੜਾ ਆ ਤੁਸੀਂ ਹੁਣ ਤੁਸੀਂ ਆਪਣੇ ਮੂੰਹੋਂ ਦੱਸਿਆ ਕਿ ਕੈਂਟਰ ਨੂੰ ਲੋਹੇ ਦੇ ਨਾਲ ਪੈਕ ਕਰ ਲਿਆ ਆ ਵਾ ਕਿ ਗੋਲੀ ਨਾ ਵਜੇ ਬਾਕੀ ਅਸੀਂ ਭਾਜੀ ਗੋਲੀਆਂ ਤੋਂ ਨਹੀਂ ਡਰਦੇ ਅਸੀਂ ਤੋਪਾ ਦੇ ਅੱਗੇ ਜਾ ਕੇ ਖੜਨ ਵਾਲੇ ਸਿੰਘ ਆ ਠੀਕ ਆ ਅਸੀਂ ਗੋਲੀਆਂ ਤੋਂ ਨਹੀਂ ਡਰਦੇ ਯਾਦ ਰੱਖੋ ਡਰਨਾ ਤੇ ਇਹਨਾਂ ਨੂੰ ਚਾਹੀਦਾ ਸਾਡੇ ਤੋਂ ਠੀਕ ਆ ਅਸੀਂ ਕਾ ਲਿਆ ਇਹਨਾਂ ਦੇ ਲਈ ਜੇ ਸਾਨੂੰ ਰੋਕਣ ਦੀ ਕੋਸ਼ਿਸ਼ ਕਰਨਗੇ ਬਾਕੀ ਬਾਰਡਰ ਦੀ ਗੱਲ ਆ ਮੈਂ ਸਰਕਾਰ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਕਿ ਜੇ ਬਾਰਡਰ ਬਣਾਇਆ ਹੋਣਾ ਫਿਰ ਇਹ ਗੱਲ ਤੇ ਰਹੋ ਫਿਰ ਪੱਕਾ ਬਾਰਡਰ ਬਣਾ ਦਿਓ ਪੰਜਾਬ ਅਸੀਂ ਸ਼ਾਮਲਾਂਗੇ ਠੀਕ ਹੈ ਪਰ ਕਿਉਂਕਿ ਰਾਜ ਅਸੀਂ ਪਹਿਲਾਂ ਵੀ ਕੀਤਾ ਮਾਦਾ ਰਣਜੀਤ ਸਿੰਘ ਦੇ ਸਮੇਂ ਤੇ ਅਸੀਂ ਰਾਜ ਕੀਤਾ ਆਵਾ ਠੀਕ ਹੈ ਅਸੀਂ ਰਾਜ ਕਰ ਲਾਂਗੇ ਤੁਸੀਂ ਪੱਕਾ ਬੋਡਰ ਲਾ ਦਿਓ ਅਸੀਂ ਤਾਂ ਅਸੀਂ ਆਪੇ ਸੰਭਾਲਾਂਗੇ ਸਾਡੇ ਜਿਹੜੇ ਭਰਾ ਨੇ ਸਾਡੇ ਨੌਜਵਾਨ ਮੁੰਡੇ ਬਾਹਰ ਕੈਨੇਡਾ ਅਮਰੀਕਾ ਹਨਾ ਆਸਟ੍ਰੇਲੀਆ ਬੈਠੇ ਹੋਏ ਨੇ ਉਹਨਾਂ ਨੇ ਸਾਨੂੰ ਪੈਸੇ ਭੇਜ ਦੇਣੇ ਨੇ ਠੀਕ ਆ ਸਾਡਾ ਇੱਕੋ ਖਾਤਾ ਹੈਗਾ ਇੱਕ ਉਹਦੇ ਵਿੱਚ ਵਾਧੂ ਸਿੱਖਾਂ ਦਾ ਪੈਸਾ ਪਿਆ ਕੋ ਤਾੜ-ਤਾੜ ਕਰਕੇ ਨਾ ਇਹਨਾਂ ਦੀ ਕੁੱਤੀ ਦੇ ਜਿਵੇਂ ਗਲੀ ਚੋਂ ਕੁੱਤੀ ਨਹੀਂ ਭਜਦੀ ਹਲਕੀ ਹੋਈ ਜੇ ਉਹਦੇ ਡਾਂਗ ਪਿੱਛੇ ਲੱਗੇ ਉਹਦਾ ਭੱਜਣਗੇ ਠੀਕ ਆ ਅਹੀ ਤਿਆਰ ਬਤਿਆਰ ਆ ਇਹ ਤੁਸੀਂ ਦੱਸੋ ਕਿ ਤੁਸੀਂ ਸਾਨੂੰ ਨਾਰ ਰੱਖਣਾ ਚਾਹੁੰਦੇ ਏ ਜੇ ਜਾਂ ਨਹੀਂ ਠੀਕ ਆ ਅਸੀਂ ਨਾਰ ਰਹਿਣਾ ਚਾਹੁੰਦੇ ਏ ਜਾਂ ਨਹੀਂ ਰਹਿਣਾ ਚਾਹੁੰਦੇ ਉਹ ਮੈਟਰ ਨਹੀਂ ਕਰਦਾ ਤੁਸੀਂ ਦੱਸੋ ਜੇ ਤੁਸੀਂ ਕਹੋਗੇ ਨਹੀਂ ਰੱਖਣਾ ਚਾਹੁੰਦੇ ਸਾਡੇ ਕੋ ਆਪਣਾ ਅਹੀ ਆਪਣਾ ਰਾਜ ਸੰਭ ਸਕਦੇ ਆ ਵੇਖੋ afghan ਦੇ ਵਿੱਚ ਇੱਕ ਇੰਟਰਵਿਊ ਹੋਈ ਸੀ ਬੰਦੇ ਦੀ ਉਹ ਕਹਿੰਦਾ ਕਹਿੰਦਾ ਜੇ ਤੁਸੀਂ ਸਾਰਾ ਦਾਂ ਤੋਂ ਸਰਦਾਰਾਂ ਨੂੰ ਸਾਈਡ ਤੇ ਕਰ ਦੋ ਅਸੀਂ ਸ਼ਾਮ ਦੀ ਰੋਟੀ ਦਿੱਲੀ ਖਾਵਾਂਗੇ ਹੁਣ ਕੱਲ ਨੂੰ ਕਿੰਨੇ ਵਜੇ ਦਿੱਲੀ ਖਾਣੀ ਪਹਿਲਾਂ ਇੱਥੇ ਸ਼ੰਭੂ ਕਿੰਨੇ ਵਜੇ ਖਾਣੀ ਤੇ ਦਿੱਲੀ ਕਿੰਨੇ ਵਜੇ ਖਾਣੀ ਹੈ ਦੇਖੋ ਰੋਟੀ ਦਹੀ ਨਾਲ ਨਾਲ ਹੀ ਲੈ ਕੇ ਤੁਰੇ ਫਿਰਦੇ ਅੱਜ ਦਿੱਲੀ ਖਾਣੀ ਨਹੀਂ ਹੈ ਤੇ ਨਾਲ ਇਹਨਾਂ ਨੂੰ ਖਾਣੀ ਨਹੀਂ ਹੈ ਅਸੀਂ ਸਵੇਰੇ ਜਾਣਾ ਇੱਥੋਂ ਠੀਕ ਆ ਪਹਿਲਾਂ ਤੇ ਇਹਨਾਂ ਨੂੰ ਡਾਂਗਾ ਖਵਾਵਾਂਗੇ ਜੇ ਮਾਰਨ ਆਈ ਫਿਰ ਬਾਅਦ ਵਿੱਚ ਰੋਟੀ ਵੀ ਖਵਾਵਾਂਗੇ ਨਾਲ ਅਸੀਂ ਬ੍ਰਾਂਡਡ ਵੀ ਰੱਖੇ ਨਾਲ ਹਨਾ ਉਹ ਬ੍ਰਾਂਡਡ ਕੀ ਹੁੰਦਾ ਜੋ ਵੀ ਹੁੰਦਾ ਨਾ ਉਹ ਵੀ ਨਾਲ ਰੱਖੇ ਆ ਨਾਲ ਇਹਨਾਂ ਨੂੰ ਰਵਾਵਾਂਗੇ ਨਾਲ ਦੁੱਧ ਵੀ ਲਵਾਵਾਂਗੇ ਨਾਲ ਹਲਦੀ ਵਾਲਾ ਦੁੱਧ ਪਿਵਾਵਾਂਗੇ ਹੁਣ ਇਹ ਦੱਸੋ ਤੁਸੀਂ ਤੁਸੀਂ ਸਾਡੀ ਸੇਵਾ ਲਈ ਸਾਡੀ ਸੇਵਾ ਸਵੀਕਾਰ ਕਰਨ ਵਾਸਤੇ ਤਿਆਰ ਜੀ ਠੀਕ ਆ ਅ ਦੇਣਾ ਜੇ ਜੇ ਮੋਦੀ ਨੇ ਸਾਡੀ ਸਾਡੇ ਜਿਹੜੇ ਹੱਕ ਨੇ ਉਹ ਨਾ ਦਿੱਤੇ ਠੀਕ ਆ ਸੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੱਜ ਵਜ ਕੇ ਜਕਾਰੇ ਗਜਾਵੇ ਨਿਆਲ ਹੋ ਜਾਵੇ ਫਤਿਹ ਪਾਵੇ ਸਤਿ ਸ਼੍ਰੀ ਅਕਾਲ ਬਲੇ ਸੋ ਨਿਹਾਲ ਵਾਹਿਗੁਰੂ ਅਕਾਲ ਚਿੱਟਿਆਂ ਬਾਜਾ ਵਾਲਿਓ ਸਤ ਗਰੋ ਰਖ ਲਿਓ ਬਿਰਧਵਾਨੇ ਦੀ laaj ਚਿੱਤੋ ਗੁਫਤੋ ਸੀਦੋ ਸਿੰਘ ਸਰਬੱਤ ਗੁਰਦਵਾਰੇ ਸਿੰਘ ਸਾਹਿਬ ਜੀ ਕੋ ਸਤਿ ਸ਼੍ਰੀ ਅਕਾਲ ਨੀਲੀਆਂ ਫੌਜਾ ਦੇ ਮਾਲਕੋ ਸਤਿਗੁਰੋ ਰੱਖਿਓ ਫੌਜਾ ਨੂੰ ਤਿਆਰ ਬਰ ਤਿਆਰ ਆਪ ਜਿਹੜਾ ਖਾਲਸਾ ਪੰਥ ਜਪੇ ਅਕਾਲ ਅਕਾਲ ਅਕਾਲ